ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਕੱਲ ਦਸ ਜਨਵਰੀ ਪੰਥਕ ਸਿਆਸਤ ਦੇ ਵਿੱਚ ਬੜਾ ਅਹਿਮ ਦਿਨ ਹੈ। ਇਸ ਦਿਨ ਅਕਾਲੀ ਦਲ ਨੇ ਆਪਣੀ ਵਰਕਿੰਗ ਕਮੇਟੀ ਦੀ meeting ਸੱਦਣੀ ਹੈ। ਹੋ ਸਕਦਾ ਹੈ ਵੀ ਵਰਕਿੰਗ ਕਮੇਟੀ ਜਿਹੜੀ ਸੱਤ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਉਹਦੇ ਵਿੱਚ ਫੇਰ ਬਦਲ ਹੋ ਜਾਵੇ। ਜੇ dalla ਸਾਹਿਬ ਉਹਦੇ ਵਿੱਚ ਫੇਰ ਬਦਲ ਹੁੰਦਾ ਤਾਂ ਕੀ ਜਥੇਦਾਰ ਸਾਹਿਬਾਨ ਇਸ ਨੂੰ ਪ੍ਰਵਾਨ ਕਰ ਲੈਣਗੇ? ਕਿਉਂਕਿ ਦੋ ਦਸੰਬਰ ਨੂੰ ਜਿਹੜੇ ਫਸੀਲ ਤੋਂ ਆਦੇਸ਼ ਹੋਏ ਸੀ ਉਹਨਾਂ ਦੇ ਵਿੱਚ ਇਨ ਬਿਨ ਪਾਲਣਾ ਨਹੀਂ ਹੋ ਰਹੀ। ਕਿਵੇਂ ਦੇਖਦੇ ਹੋ ਇਸ ਵਰਕਿੰਗ ਕਮੇਟੀ ਨੂੰ ਔਰ ਜਿਹੜੀ ਸੱਤ ਮੈਂਬਰੀ ਕਮੇਟੀ ਦੇ ਵਿੱਚ ਤਬਦੀਲੀ ਦੀ ਗੱਲ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਵੇਖੀਏ ਕਿ ਜਿਹੜਾ ਦਸ ਦਸੰਬਰ ਦਾ ਦਿਨ ਹੈ, ਦਸ ਜਨਵਰੀ ਦਾ ਦਿਨ ਹੈ, ਜਿਹੜਾ ਕੱਲ ਦਾ ਦਿਨ ਹੈ, ਅਸੀਂ ਇਹ ਗੱਲ ਮੰਨੀਏ ਕਿ ਕੱਲ ਦਾ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਤਰੀਕੇ ਨਾਲ ਬਹੁਤ ਵੱਡੇ ਯੁੱਗ ਪਰਿਵਰਤਨ ਦਾ ਦਿਨ ਹੋਏਗਾ।
ਜਨਵਰੀ। ਹੂੰ
ਕੱਲ ਜਾਂ ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਹੈ, ਜਾਂ ਤਾਂ ਕੱਲ ਇਹ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਇਨ ਬਿਨ ਮੰਨ ਕੇ ਨਵਾਂ ਇਤਿਹਾਸ ਰਚੇਗੀ।
ਜੀ dalla ਸਾਹਿਬ। ਜੀ
ਅਗਰ ਸੰਵਿਧਾਨ ਵਿਧੀ ਵਿਧਾਨ ਦੇ ਹਵਾਲੇ ਦੇ ਕੇ, ਜਿਵੇਂ ਕੱਲ ਡਾਕਟਰ ਦਲਜੀਤ ਸਿੰਘ ਚੀਮਾ ਨੇ ਵੀ ਕਿਹਾ ਕਿ ਜਥੇਦਾਰ ਸਾਹਿਬ ਨੂੰ ਅਸੀਂ ਸਾਰੀ ਜਾਣਕਾਰੀ ਦਿੱਤੀ ਤੇ ਉਹਨਾਂ ਨੇ ਵੀ ਸਾਨੂੰ ਕਿਹਾ ਹੈ ਕਿ ਤੁਸੀਂ ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਤੁਸੀਂ ਫੈਸਲੇ ਕਰੋ, ਅਕਾਲੀ ਦਲ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਹੂੰ
ਕੀ ਸ਼੍ਰੋਮਣੀ ਅਕਾਲੀ ਦਲ ਜਿਹੜੇ ਫੈਸਲੇ ਕਰੇਗਾ ਉਹ ਸੱਤ ਮੈਂਬਰੀ ਕਮੇਟੀ ਦੇ ਰੂਪ ਦੇ ਵਿੱਚ ਇਨ ਬਿਨ ਲਾਗੂ ਕੀਤੇ ਜਾਣਗੇ ਜਾਂ ਸ਼੍ਰੋਮਣੀ ਅਕਾਲੀ ਦਲ ਕੋਈ ਮੈਂਬਰਸ਼ਿਪ ਦੇ ਲਈ ਕੋਈ ਨਵੀਂ ਤਰ੍ਹਾਂ ਦੀ ਵਿਧੀ ਅਪਣਾਏਗਾ?
ਹੂੰ
ਕੀ ਨਵੀਂ ਮੈਂਬਰੀ ਕਮੇਟੀ ਬਣਾਈ ਜਾਏਗੀ, ਉਹ ਕਿੰਨੇ ਮੈਂਬਰਾਂ ਦੀ ਹੋਏਗੀ?
ਹੂੰ
ਇਹਦੇ ਉੱਪਰ ਨਿਰਭਰ ਕਰੇਗਾ। ਫੈਸਲੇ ਦੇ ਅਮਲੀ ਜਾਮੇ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸ ਨੂੰ ਪ੍ਰਵਾਨਗੀ ਦਿੰਦੇ ਨੇ, ਕਿਉਂਕਿ ਜੋ ਵੀ ਕੱਲ ਕਮੇਟੀ ਮੈਂਬਰਸ਼ਿਪ ਦੇ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਾਈ ਜਾਏਗੀ ਜਾਂ ਅਸਤੀਫਿਆਂ ਤੇ ਵਿਚਾਰ ਕਰਕੇ ਉਹ ਫੈਸਲਾ ਲਿਆ ਜਾਏਗਾ, ਅਕਾਲੀ ਦਲ ਉਹਦੀ ਜਾਣਕਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਜ਼ਰੂਰ ਦੇਵੇਗਾ।
ਹੂੰ ਬਿਲਕੁਲ।
ਭਾਵੇਂ ਉਹ ਅਫੀਸ਼ੀਅਲ ਨਾ ਹੋ ਕੇ ਅਨਅਫੀਸ਼ੀਅਲ ਤੌਰ ਤੇ ਹੋਵੇ, ਭਾਵੇਂ ਵਰਕਿੰਗ ਕਮੇਟੀ ਦੇ ਮੈਂਬਰ ਜਾਂ ਅਕਾਲੀ ਦਲ ਦੇ ਜਿਹੜੇ ਜਥੇਦਾਰ ਨੇ, ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਉਹ ਇੱਕ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਤੇ ਉਹਨਾਂ ਨੂੰ ਲਏ ਗਏ ਫੈਸਲਿਆਂ ਦੀ ਜਾਣਕਾਰੀ ਦੇਣ। ਲੇਕਿਨ ਕੱਲ ਵਰਕਿੰਗ ਕਮੇਟੀ ਹੈ ਜਿਹੜੀ, ਉਹ ਜੋ ਫੈਸਲੇ ਲਏਗੀ।
ਜੇ ਮੈਂ ਗੱਲ ਖਤਮ ਕਰਾਂ ਕਿ ਉਹਨਾਂ ਫੈਸਲਿਆਂ ਨਾਲ ਜਥੇਦਾਰ ਸਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਔਰ ਬਾਕੀ ਸਿੰਘ ਸਹਿਬਾਨ ਸੰਤੁਸ਼ਟ ਹੋਣਗੇ, ਉਹਨਾਂ ਦਾ ਪ੍ਰਤੀਕਰਮ ਕੀ ਆਏਗਾ ਵਰਕਿੰਗ ਕਮੇਟੀ ਦੀ meeting ਤੋਂ ਬਾਅਦ, ਕਿਉਂਕਿ ਵਰਕਿੰਗ ਕਮੇਟੀ ਦੀ meeting ਦੇ ਵਿੱਚ ਫੈਸਲੇ ਲਏ ਜਾਣੇ ਨੇ। ਹਾਂ, ਅਗਰ ਸਿਰਫ ਵਿਚਾਰ ਚਰਚਾ ਕਰਕੇ ਵਰਕਿੰਗ ਕਮੇਟੀ ਉੱਠ ਜਾਂਦੀ ਹੈ ਤੇ ਫੈਸਲਿਆਂ ਦੇ ਲਈ ਫੇਰ ਵਰਕਿੰਗ ਕਮੇਟੀ ਨਵੇਂ ਸਿਰੇ ਤੋਂ ਡੇਟ ਰੱਖ ਦਿੰਦੀ ਹੈ, ਫਿਰ ਇਹ ਗੱਲ ਕੁਝ ਦੇਰ ਲਈ ਲਟਕ ਜਾਏਗੀ, ਕਿਉਂਕਿ ਮਾਘੀ ਦਾ ਜਿਹੜੀ ਕਾਨਫਰੰਸ ਹੈ, ਸਾਨੂੰ ਪਤਾ ਹੈ ਚੌਦਾਂ ਤਰੀਕ ਨੂੰ ਮਾਘੀ ਦੀ ਸਿਆਸੀ ਕਾਨਫਰੰਸ ਹੈ। ਪਰ ਅਗਰ ਵਰਕਿੰਗ ਕਮੇਟੀ ਜਥੇਦਾਰ ਸਾਹਿਬਾਨਾਂ ਨੂੰ ਸੰਤੁਸ਼ਟ ਕਰਨ 'ਚ ਕਾਮਯਾਬ ਹੋ ਗਈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਵੱਡੇ ਹਿੱਤ 'ਚ ਹੋਏਗੀ। ਇਹਦੇ ਨਾਲ ਲੋਕਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਬਾਰੇ ਇਹ ਗੱਲ ਜਾਏਗੀ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਰੱਖੀ। ਅਗਰ ਜੋ ਵੀ ਫੈਸਲੇ ਵਰਕਿੰਗ ਕਮੇਟੀ 'ਚ ਹੁੰਦੇ ਨੇ, ਅਗਰ ਜਥੇਦਾਰ ਸਹਿਬਾਨ ਉਹਨਾਂ ਫੈਸਲਿਆਂ ਨੂੰ ਰੱਦ ਕਰ ਦੇਣ, ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨੂੰ ਅਪਰਵਾਨ ਕਰ ਦੇਣ, ਭਾਵੇਂ ਗਿਆਨੀ ਹਰਪ੍ਰੀਤ ਸਿੰਘ, ਭਾਵੇਂ ਇਸ ਵਕਤ ਉਹਨਾਂ ਦੀਆਂ ਸੇਵਾਵਾਂ ਤੇ ਰੋਕ ਹੈ, ਪਰ ਅਗਰ ਗਿਆਨੀ ਹਰਪ੍ਰੀਤ ਸਿੰਘ ਵੀ ਕੱਲ ਦੀ ਵਰਕਿੰਗ ਕਮੇਟੀ ਦੀ ਮੈਂਬਰ ਤੋਂ ਬਾਅਦ ਆਪਣਾ ਕੋਈ ਨਾ ਪੱਖੀ ਪ੍ਰਤੀਕਰਮ ਦਿੰਦੇ ਨੇ, ਉਹ ਸੰਤੁਸ਼ਟ ਨਹੀਂ ਹੁੰਦੇ, ਫਿਰ ਅਕਾਲੀ ਸਿਆਸਤ ਦੇ ਵਿੱਚ ਇੱਕ ਨਵੀਂ ਡਿਸਕਸ਼ਨ, ਇੱਕ ਨਵੀਂ ਡਿਬੇਟ, ਇੱਕ ਨਵੀਂ ਚਿੰਤਾ, ਇੱਕ ਨਵੀਂ ਸਿਆਸੀ ਲੜਾਈ ਸ਼ੁਰੂ ਹੁੰਦੀ ਮੈਨੂੰ ਦਿਖਦੀ ਹੈ।
ਹੂੰ
ਔਰ ਇੱਕ ਹੋਰ ਧਿਰ ਵੀ ਹੈ, ਆਪਾਂ ਵਿਸਥਾਰ 'ਚ ਵੀ ਲੈ ਕੇ ਜਾਵਾਂਗੇ ਸਾਰੀਆਂ ਗੱਲਾਂ। ਇੱਕ ਹੋਰ ਧਿਰ ਵੀ ਹੈ, ਉਹ ਧਿਰ ਹੈ ਉਹ ਲੀਡਰ ਜਿਹੜੇ ਸੁਧਾਰ ਲਹਿਰ ਦਾ ਹਿੱਸਾ ਸੀ, ਜਿਨ੍ਹਾਂ ਨੇ ਸੁਧਾਰ ਲਹਿਰ ਭੰਗ ਕਰਤੀ ਸੀ।
ਜੀ
ਕੀ ਸੁਧਾਰ ਲਹਿਰ ਦੇ ਲੀਡਰਾਂ ਨੂੰ ਕੱਲ ਵਰਕਿੰਗ ਕਮੇਟੀ ਦੀ meeting ਤੋਂ ਬਾਅਦ ਉਹਨਾਂ ਨੂੰ ਕੀ ਪ੍ਰਭਾਵ ਜਾਏਗਾ? ਕੀ ਉਹਨਾਂ ਨੂੰ ਇਹ ਪ੍ਰਭਾਵ ਜਾਏਗਾ ਕਿ ਜੋ ਉਹ ਚਾਹੁੰਦੇ ਸੀ ਉਂਝ ਸਾਰਾ ਕੁਝ ਹੋ ਗਿਆ, ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਉਂਝ ਸਾਰਾ ਕੁਝ ਹੋ ਗਿਆ?
ਹੂੰ
ਅਗਰ ਵਰਕਿੰਗ ਕਮੇਟੀ ਦੇ ਮੈਂਬਰਾਂ ਨੂੰ ਲੱਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਗੱਲ ਨਹੀਂ ਹੋਈ, ਭਾਵੇਂ ਵਿਧੀ ਵਿਧਾਨ ਦੇ ਨਾਲ ਗੱਲ ਹੋਈ ਹੈ, ਪਰ ਵਰਕਿੰਗ ਕਮੇਟੀ ਦੀ ਭਾਵਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਪ੍ਰਵਾਨ ਕਰਨ ਦੀ ਹੈ, ਕੱਲ ਦੀਆਂ ਮੀਟਿੰਗਾਂ 'ਚ, ਕੱਲ ਦੀ ਵਰਕਿੰਗ ਕਮੇਟੀ ਦੀ meeting 'ਚ ਜੋ ਸੰਕੇਤ ਨਿਕਲਣਗੇ,
ਹੂੰ ਹੂੰ
ਜੋ ਅਹਿਸਾਸ ਨਿਕਲੇਗਾ, ਉਹ ਵੀ ਬਹੁਤ ਵੱਡਾ ਕੱਲ ਦਾ ਦਿਨ ਉਹਦੇ ਨਾਲ ਪ੍ਰਭਾਵਿਤ ਹੋਏਗਾ। ਸੋ ਕੁੱਲ ਮਿਲਾ ਕੇ ਅਗਰ ਸੁਧਾਰ ਲਹਿਰ ਦੇ ਲੀਡਰ ਸੰਤੁਸ਼ਟ ਹੋ ਗਏ ਤਾਂ ਵੀ ਗੱਲ ਚੰਗੇ ਪਾਸੇ ਜਾਏਗੀ। ਅਗਰ ਸੁਧਾਰ ਲਹਿਰ ਦੇ ਲੀਡਰ ਸੰਤੁਸ਼ਟ ਨਾ ਹੋਏ ਸੰਦੀਪ ਜੀ, ਤੇ ਸੁਧਾਰ ਲਹਿਰ ਦੇ ਲੀਡਰਾਂ ਨੇ ਕੱਲ੍ਹ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਪਹੁੰਚ ਕਰ ਲੈਣੀ ਹੈ, ਮੈਨੂੰ ਲੱਗਦਾ ਕੱਲ੍ਹ ਹੀ, ਕਿਉਂਕਿ ਉਹਨਾਂ ਨੇ ਲੰਘੇ ਕੱਲ੍ਹ ਵੀ meeting ਕੀਤੀ ਹੈ ਪਟਿਆਲੇ।
ਜੀ
ਉਹ ਵਿਚਾਰ ਚਰਚਾ ਕਰ ਰਹੇ ਨੇ ਸਾਰੇ ਹਾਲਾਤਾਂ ਤੇ। ਉਹ ਤੁਰੰਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਦਸ ਤਰੀਕ ਨੂੰ ਹੀ ਜਾ ਸਕਦੇ ਨੇ ਜਾਂ ਦਸ ਤਰੀਕ ਨੂੰ ਸਮਾਂ ਮੰਗ ਸਕਦੇ ਨੇ, ਪ੍ਰੈਸ ਕਾਨਫਰੰਸ ਕਰ ਸਕਦੇ ਨੇ, ਗਿਆਰਾਂ, ਬਾਰਾਂ ਜਾਂ ਚੌਦਾਂ ਤੋਂ ਬਾਅਦ ਵੀ ਜਾ ਸਕਦੇ ਨੇ, ਪਰ ਉਹ ਆਪਣਾ ਸਖਤ ਨਾਰਾਜ਼ਗੀ ਜਤਾ ਸਕਦੇ ਨੇ। ਅਗਰ ਉਹ ਸੰਤੁਸ਼ਟ ਨਾ ਹੋਏ ਤੇ ਵਰਕਿੰਗ ਕਮੇਟੀ ਉਹਨਾਂ ਦੇ ਇਸ਼ੂਜ਼ ਨੂੰ ਐਡਰੈਸ ਨਹੀਂ ਕਰਦੀ। ਜੀ,
dalla ਸਾਹਿਬ, ਸਵਾਲ ਇੱਥੇ ਇੱਕ ਹੋਰ ਨਵਾਂ ਖੜਾ ਹੁੰਦਾ, ਉਹ ਇਹ ਹੈ ਵੀ ਸੁਧਾਰ ਲਹਿਰ ਦੀ ਤੇ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਸੁਧਾਰ ਲਹਿਰ ਵਾਲੇ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਆ ਵੀ ਇਹ ਸਾਨੂੰ ਪ੍ਰਵਾਨ ਨਹੀਂ ਕਰ ਰਹੇ, ਭਾਵਾਂ ਕਿ ਅਸੀਂ ਆਦੇਸ਼ ਮੁਤਾਬਕ ਸੁਧਾਰ ਲਹਿਰ ਭੰਗ ਕਰ ਦਿੱਤੀ ਆ। ਹੁਣ dalla ਸਾਹਿਬ, ਇੱਥੇ ਇੱਕ ਹੋਰ ਬੜਾ ਅਹਿਮ ਸਵਾਲ ਖੜਾ ਹੁੰਦਾ, ਜਦੋਂ ਵਰਕਿੰਗ ਕਮੇਟੀ ਦੀ meeting ਹੋਣੀ ਹੈ, ਉਹਦੇ ਵਿੱਚ ਵਿਚਾਰ ਚਰਚਾ ਜਿਹੜੀ ਅਕਾਲੀ ਦਲ ਨੇ ਕਰਨੀ ਆ, ਉਹ ਕਰਨੀ ਆ ਉਸ ਸੱਤ ਮੈਂਬਰੀ ਕਮੇਟੀ ਬਾਰੇ। ਹੁਣ ਸੱਤ ਮੈਂਬਰੀ ਕਮੇਟੀ ਦੇ ਵਿੱਚ ਜਿੱਥੇ ਅਕਾਲੀ ਦਲ ਸੁਖਬੀਰ ਧੜੇ ਦੇ ਕੁਝ ਮੈਂਬਰ ਨੇ, ਸੁਧਾਰ ਲਹਿਰ ਵਾਲਿਆਂ ਦੇ ਮੈਂਬਰ ਨੇ, ਉੱਥੇ ਹੀ ਕੁਝ ਐਸਜੀਪੀਸੀ ਦੇ ਮੈਂਬਰ ਵੀ ਆ, ਚਾਹੇ ਉਹ ਮੌਜੂਦਾ ਨੇ ਚਾਹੇ ਸਾਬਕਾ। ਕੀ ਉਹ ਸਹਿਮਤ ਹੋਣਗੇ? ਇਹ ਨਾ ਹੋਵੇ ਵੀ ਤੀਜਾ ਚੌਥਾ ਇੱਕ ਹੋਰ ਧੜਾ ਜਿਹੜਾ ਇਸ ਪੂਰੇ ਸੰਗਠਨ ਚੋਂ ਨਿਕਲ ਕੇ ਸਾਹਮਣੇ ਆ ਜਾਵੇ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਕੋਲ ਚਲੇ ਜਾਣ ਵੀ ਇਹ ਕਰ ਕੀ ਰਹੇ ਆ, ਇਹ ਤੇ ਆਦੇਸ਼ ਦੀ ਇਨ ਬਿਨ ਪਾਲਣਾ ਨਹੀਂ ਕਰ ਰਹੇ, ਤੁਸੀਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੋ।
ਤੁਹਾਡਾ ਜਿਹੜਾ ਸਵਾਲ ਹੈ ਇਹਦੇ ਸੰਦਰਭ 'ਚ ਮੈਂ ਦੋ ਤਿੰਨ ਗੱਲਾਂ ਜ਼ਰੂਰ ਕਰੂੰਗਾ।
ਹੂੰ
ਇੱਕ ਤਾਂ ਇਹ ਗੱਲ ਤੈਅ ਹੈ ਕਿ ਕੱਲ੍ਹ ਦੀ ਜਿਹੜੀ ਵਰਕਿੰਗ ਕਮੇਟੀ ਦੀ ਬੈਠਕ ਹੈ, ਵਰਕਿੰਗ ਕਮੇਟੀ ਦੀ meeting ਦੇ ਫੈਸਲੇ,
ਹੂੰ ਦੇਖੋ ਨਾ, ਇੱਕ ਮਿੰਟ dalla ਸਾਹਿਬ, ਇੱਥੇ ਸਵਾਲ ਇਹ ਵੀ ਆ ਨਾ ਵੀ ਕੱਲ ਨੂੰ ਵਰਕਿੰਗ ਕਮੇਟੀ ਦੀ meeting ਹੋਣੀ ਆ ਤੇ ਲੰਘੇ ਕੱਲ ਸੁਧਾਰ ਲਹਿਰ ਵਾਲਿਆਂ ਨੇ ਪਟਿਆਲੇ ਵੀ meeting ਕੀਤੀ ਆ। ਇਹਦਾ ਮਤਲਬ ਆਪਸ ਦੇ ਵਿੱਚ ਕਿਤੇ ਨਾ ਕਿਤੇ ਟੈਲੀਫੋਨਿਕਲੀ ਜਾਂ ਉਦਾਂ ਵੀ ਵਿਚਾਰ ਚਰਚਾ ਚੱਲ ਰਹੀ ਆ, ਕਿਤੇ ਨਾ ਕਿਤੇ ਲੀਡਰਾਂ ਨੂੰ ਪਤਾ ਵੀ ਕੱਲ ਕੀ ਹੋਣ ਵਾਲਾ, ਉਹਦੀ ਪਹਿਲਾਂ ਤੋਂ ਹੀ ਵਿਉਂਤਬੰਦੀ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਆ।
ਦੇਖੋ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਜ਼ਰੂਰ ਸਾਂਝੀ ਕਰਦਾ।
ਜੀ।
ਮੇਰੀ ਅੱਜ ਹੀ ਸੱਤ ਮੈਂਬਰੀ ਕਮੇਟੀ ਦੇ ਇੱਕ ਮੈਂਬਰ ਦੇ ਨਾਲ ਗੱਲਬਾਤ ਹੋਈ ਹੈ।
ਜੀ
ਮੈਂ ਸਿਰਫ ਜੋ ਮੌਜੂਦਾ ਹਾਲਾਤ ਨੇ ਉਹਨਾਂ ਹਾਲਾਤਾਂ ਤੇ ਉਹਨਾਂ ਨਾਲ ਚਰਚਾ ਕੀਤੀ ਹੈ, ਇਸ ਕਰਕੇ ਮੈਂ ਉਹਨਾਂ ਦਾ ਜ਼ਿਕਰ ਨਹੀਂ ਕਰ ਸਕਦਾ।
ਅੱਛਾ ਜੀ, ਕੋਈ ਗੱਲ ਠੀਕ ਹੈ ਜੀ।
ਹੁਣ ਸੱਤ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਵੀ ਇਸ ਵਕਤ ਕੱਲ ਦੀ meeting ਤੇ ਨਜ਼ਰ ਰੱਖ ਕੇ ਬੈਠੇ ਨੇ ਕਿ ਕੱਲ ਵਰਕਿੰਗ ਕਮੇਟੀ ਦੀ ਬੈਠਕ 'ਚ ਵਰਕਿੰਗ ਕਮੇਟੀ ਦੀ ਬੈਠਕ 'ਚ ਕੀ ਇਹਨਾਂ ਸੱਤ ਮੈਂਬਰਾਂ ਨੂੰ ਸ਼ਾਮਲ ਕੀਤਾ, ਵਰਕਿੰਗ ਕਮੇਟੀ ਦੀ ਬੈਠਕ 'ਚ ਕੀ ਇਹਨਾਂ ਸੱਤ ਮੈਂਬਰਾਂ ਦੇ ਕਮੇਟੀ ਬਾਰੇ ਕੋਈ ਇਸ ਤਰ੍ਹਾਂ ਦਾ ਫੈਸਲਾ ਤਾਂ ਨਹੀਂ ਹੋ ਜਾਏਗਾ ਕਿ ਸੱਤ ਮੈਂਬਰਾਂ ਚੋਂ ਕੁਝ ਮੈਂਬਰ ਇਸ ਵਰਕਿੰਗ ਕਮੇਟੀ ਦੇ ਲੈ ਲਏ ਜਾਣ, ਤੇ ਕੁਝ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਆਪਣੇ ਵੱਲੋਂ ਮੌਕੇ ਤੋਂ ਤਜਵੀਜ਼ ਕਰਕੇ ਪਾ ਲਏ।
ਹੂੰ ਬਿਲਕੁਲ, ਮੈਂ ਉਹੀ ਗੱਲ ਤੁਹਾਡੇ ਨਾਲ ਕਰ ਰਿਹਾ ਜੀ। ਹੂੰ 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 ਹੂੰ
ਮਤਲਬ ਕਿ ਕੀ ਜਿਹੜੀ ਮੈਂਬਰਸ਼ਿਪ ਦਾ ਅਭਿਆਨ ਹੈ, ਅਗਰ ਉਹ ਕੱਲ੍ਹ ਹੀ ਸ਼ੁਰੂ ਕੀਤਾ ਜਾਂਦਾ ਹੈ, ਕੀ ਉਹਦੇ ਲਈ ਕੋਈ ਕਮੇਟੀ ਬਣਾਈ ਜਾਏਗੀ?
ਹੂੰ
ਦੂਸਰਾ, ਇਸ ਕਮੇਟੀ ਚੋਂ ਨੁਮਾਇੰਦਗੀ ਉਹਦੇ ਚ ਹੋਏਗੀ ਜਾਂ ਕਮੇਟੀ ਇਨ ਬਿਨ ਮਨਜ਼ੂਰ ਕੀਤੀ ਜਾਏਗੀ, ਜਾਂ ਵਰਕਿੰਗ ਕਮੇਟੀ ਆਪਣੇ ਵੱਲੋਂ ਇੱਕ ਨਵੀਂ ਕਮੇਟੀ ਬਣਾਏਗੀ,
ਹੂੰ ਹੂੰ
ਉਹਦੇ ਚ ਕਿੰਨੇ ਮੈਂਬਰ ਹੋਣਗੇ? ਕੀ ਉਹਦੇ ਚ ਦਸ, ਗਿਆਰਾਂ, ਬਾਰਾਂ ਮੈਂਬਰ ਵੀ ਹੋ ਸਕਦੇ ਨੇ ਤੇ ਉਹਨਾਂ ਦੇ ਵਿੱਚ ਇਹ ਸੱਤ ਮੈਂਬਰ ਵੀ ਹੋਣਗੇ। ਇਸ ਤਰੀਕੇ ਦੀ ਉਹਨਾਂ ਦੀ ਜਿਹੜੇ ਵਰਕਿੰਗ ਕਮੇਟੀ ਦੇ ਮੈਂਬਰ ਨੇ, ਜਿਹੜੇ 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 ਸੱਤ ਮੈਂਬਰੀ ਕਮੇਟੀ ਦੇ ਮੈਂਬਰ ਨੇ, ਉਹ ਵੀ ਇਸ ਰੂਪ ਚ ਸੋਚ ਰਹੇ ਨੇ, ਉਹ ਵੀ ਇਹ ਸੋਚ ਰਹੇ ਨੇ।
ਹੂੰ ਹੂੰ ਕਿਉਂਕਿ dalla ਸਾਹਿਬ, ਮੈਂ ਨਾ ਆਪਣੇ ਚੰਦੂ ਮਾਜਰਾ ਸਾਹਿਬ ਦੀ ਕਿਤੇ ਬਾਈਟ ਸੁਣ ਰਿਹਾ ਸੀਗਾ, ਉਹ ਪੱਤਰਕਾਰਾਂ ਨਾਲ ਗੱਲ ਕਰ ਰਹੇ ਸੀਗੇ ਇਸੇ ਸੰਦਰਭ ਦੇ ਵਿੱਚ। ਉਹ ਇਹ ਗੱਲ ਕਹਿ ਰਹੇ, ਕਹਿੰਦੇ ਵੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਹੈ ਨਾ, ਕਹਿੰਦੇ ਉਹ ਇਹਨਾਂ ਨੂੰ ਦਰਅਸਲ ਪ੍ਰਵਾਨ ਨਹੀਂ ਹੈਗੀ, ਇਹ ਉਹਦੇ ਵਿੱਚ ਫੇਰ ਬਦਲ ਕਰਨਾ ਚਾਹੁੰਦੇ ਆ, ਕਿਉਂਕਿ ਜਥੇਦਾਰ ਸਾਹਿਬ ਨੇ ਜਿਹੜੀ ਅਕਾਲੀ ਦਲ ਦੀ ਰਹਿਨੁਮਾਈ ਹੈ ਜਾਂ ਦੇਖ ਰੇਖ ਹੈ ਜਾਂ ਗਾਰਡੀਅਨ ਬਣਾਇਆ, ਉਹ ਸੱਤ ਮੈਂਬਰੀ ਕਮੇਟੀ ਨੂੰ ਬਣਾਇਆ, ਉਹਦੇ ਕਰਕੇ ਹੀ ਕਹਿੰਦੇ ਇਹ ਸਾਰਾ ਰੌਲਾ ਪੈ ਰਿਹਾ, ਅਸਤੀਫੇ ਮਨਜ਼ੂਰ ਨਹੀਂ ਹੋ ਰਹੇ, ਕਿਉਂਕਿ ਇਹ ਉਹਦੇ ਵਿੱਚ ਫੇਰ ਬਦਲ ਕਰਨਾ ਚਾਹੁੰਦੇ ਆ। ਇਹ ਚੰਦੂ ਮਾਜਰਾ ਸਾਹਿਬ ਗੱਲ ਕਰ ਰਹੇ ਸੀ।
ਦੇਖੋ, ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੇ ਕੱਲ ਬਿਲਕੁਲ ਸਪਸ਼ਟ ਕਰਤਾ ਕਿ ਉਹ ਸੰਵਿਧਾਨਿਕ ਪੱਖ ਤੋਂ, ਚੋਣ ਕਮਿਸ਼ਨ ਦੇ ਨਜ਼ਰੀਏ ਤੋਂ ਕੁਝ ਸ਼ੰਕੇ ਲੈ ਕੇ ਜਥੇਦਾਰ ਸਾਹਿਬ ਕੋਲ ਗਏ ਸੀ।
ਹੂੰ
ਹੁਣ ਡਾਕਟਰ ਚੀਮਾ ਉਹਨਾਂ ਦਾ ਕਹਿਣਾ ਹੈ ਕਿ ਜਥੇਦਾਰ ਸਾਹਿਬ ਤੋਂ ਸਾਨੂੰ ਜ਼ੁਬਾਨੀ ਪ੍ਰਵਾਨਗੀ ਮਿਲ ਗਈ ਇੱਕ ਤਰੀਕੇ ਕਿ ਤੁਸੀਂ ਉਸ ਤਰ੍ਹਾਂ ਫੈਸਲੇ ਕਰੋ ਕਿ ਅਕਾਲੀ ਦਲ ਦਾ ਨੁਕਸਾਨ ਨਾ ਹੋਵੇ।
ਹੂੰ ਹੂੰ
ਮੈਂ ਇਸ ਕਰਕੇ ਕਹਿ ਰਿਹਾ, ਅਗਰ ਸੱਤ ਮੈਂਬਰੀ ਕਮੇਟੀ ਅਕਾਲੀ ਦਲ ਨੂੰ ਨਹੀਂ ਪ੍ਰਵਾਨ, ਤੇ ਕੀ ਅਕਾਲੀ ਦਲ ਕੋਈ ਨਵੀਂ ਕਮੇਟੀ ਬਣਾਏਗਾ?
ਜੀ ਹੂੰ
ਸਵਾਲ ਇਹ ਹੈ ਵੀ ਕੀ ਉਸ ਨਵੀਂ ਕਮੇਟੀ ਚੋਂ, ਇਸ ਕਮੇਟੀ ਚੋਂ ਕੋਈ ਮੈਂਬਰ ਲਏ ਜਾਂਦੇ ਨੇ ਜਾਂ ਨਹੀਂ?
ਹੂੰ
ਇਹਦਾ ਫੈਸਲਾ ਹੋਣਾ ਹੈ, ਚੰਦੂ ਮਾਜਰਾ ਸਾਹਿਬ ਦੇ ਮੈਂ ਬਿਆਨ ਤੇ ਨਹੀਂ ਜਾਂਦਾ, ਇਹਦਾ ਫੈਸਲਾ ਹੋਣਾ ਹੈ ਵਰਕਿੰਗ ਕਮੇਟੀ ਦੀ ਬੈਠਕ ਤੋਂ ਬਾਅਦ।
ਜੀ
ਵਰਕਿੰਗ ਕਮੇਟੀ ਦੀ ਬੈਠਕ 'ਚ ਮੈਂਬਰਸ਼ਿਪ ਬਾਰੇ ਕਿਹੜੀ ਕਮੇਟੀ ਬਣਦੀ ਹੈ, ਕੀ ਸਰੂਪ ਬਣਦਾ ਹੈ ਔਰ ਅਸਤੀਫਿਆਂ ਦੇ ਕੀ ਫੈਸਲਾ ਹੁੰਦਾ, ਕੀ ਸਰੂਪ ਬਣਦਾ ਹੈ।
ਹੂੰ
ਨਜ਼ਰ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਰੱਖੀ ਹੋਈ ਹੈ, ਨਜ਼ਰ ਸੱਤ ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਵੀ ਰੱਖੀ ਹੋਈ ਹੈ।
ਹੂੰ
ਸੋ ਜਿਹੜਾ ਅਗਲਾ ਐਕਸ਼ਨ ਹੈ, ਸੱਤ ਮੈਂਬਰੀ ਕਮੇਟੀ ਦੇ ਮੈਂਬਰ ਉਹ ਕੱਲ ਦੀ ਵਰਕਿੰਗ ਕਮੇਟੀ ਦੀ meeting ਤੋਂ ਬਾਅਦ ਲੈਣਗੇ।
ਹੂੰ
ਇਹ ਵੀ ਹੋ ਸਕਦਾ ਹੈ ਕਿ ਜਿਹੜੇ ਉਹ ਸੱਤ ਮੈਂਬਰ ਨੇ, ਉਹਨਾਂ ਦੇ ਵਿੱਚੋਂ ਕੁਝ ਮੈਂਬਰ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਖੜੇ ਨੇ।
ਹੂੰ ਹੂੰ
ਹਰਜਿੰਦਰ ਸਿੰਘ ਧਾਮੀ ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮਿਲ ਕੇ ਆਏ ਨੇ, ਉਹ ਵੀ ਉਹ ਵੀ ਵਰਕਿੰਗ ਕਮੇਟੀ ਦੇ ਮੈਂਬਰ ਨੇ,
ਅੱਛਾ dalla ਸਾਹਿਬ, ਇੱਥੇ ਹਰਜਿੰਦਰ ਹੂੰ
ਉਹ ਵੀ ਵਰਕਿੰਗ ਕਮੇਟੀ ਦੇ ਮੈਂਬਰ ਨੇ। ਹੁਣ ਹੁਣ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਕੀ ਕੱਲ ਅਗਰ ਸੱਤ ਮੈਂਬਰੀ ਕਮੇਟੀ ਚੋਂ ਪੂਰੇ ਮੈਂਬਰਾਂ ਨੂੰ ਨੁਮਾਇੰਦਗੀ ਨਹੀਂ ਮਿਲਦੀ, ਤੇ ਕੀ ਸੱਤ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਵੀ ਆਪਣੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕਰਨਗੇ ਕਿ ਤੁਹਾਡੀ ਬਣਾਈ ਹੋਈ ਜਿਹੜੀ ਸੱਤ ਮੈਂਬਰੀ ਕਮੇਟੀ ਸੀ
ਹੂੰ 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 ਹੂੰ।
ਇਹਦੇ ਬਾਰੇ ਹੁਣ ਤੁਸੀਂ ਸਾਨੂੰ ਕੀ ਹੁਕਮ ਦਿਓਗੇ? ਦੇਖੋ, ਸੱਤ ਮੈਂਬਰੀ ਕਮੇਟੀ ਬਣਾਈ ਸ੍ਰੀ ਅਕਾਲ ਤਖਤ ਸਾਹਿਬ ਨੇ, ਉਹ ਕਮੇਟੀ ਅਗਰ ਅਕਾਲੀ ਦਲ ਖਾਰਜ ਵੀ ਕਰ ਦਿੰਦਾ ਹੈ, ਉਹ ਕਮੇਟੀ ਦੀ ਹੋਂਦ ਬਰਕਰਾਰ ਰਹਿਣੀ ਹੈ ਕਿਉਂਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ।
ਬਿਲਕੁਲ। ਹੂੰ
ਉਹ ਕਮੇਟੀ ਅਗਰ ਖਤਮ ਹੋ ਸਕਦੀ ਹੈ, ਡਿਸੋਲਵ ਹੋ ਸਕਦੀ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੱਥ 'ਚ ਹੈ। ਸੋ ਅਗਰ ਅਕਾਲੀ ਦਲ ਦੀ ਵਰਕਿੰਗ ਕਮੇਟੀ,
ਮੈਂ ਮੈਂ ਸਾਹਿਬ ਇਹੋ ਹੀ ਕਹਿਣਾ ਚਾਹੁੰਦਾ, ਉਹ ਬਿਲਕੁਲ ਹੁਕਮ ਅਦੂਲੀ ਹੋਏਗੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਫਰਮਾਨ ਦੀ, ਅਗਰ ਉਹਦੇ ਵਿੱਚ ਤਬਦੀਲੀ ਕਰਦੇ ਆ। ਉਹਦਾ ਕਾਰਨ ਹੈ ਵੀ ਜਦੋਂ ਅੱਜ ਹਰਜਿੰਦਰ ਸਿੰਘ ਧਾਮੀ ਵੀ ਇੱਕ ਗੁਪਤ ਮੁਲਾਕਾਤ ਕਰਦੇ ਆ, ਹੁਣ ਉਹਨਾਂ ਨੇ ਕੀ ਗੱਲ ਕੀਤੀ ਇਹਦੇ ਬਾਰੇ ਹਜੇ ਮੀਡੀਆ ਦੇ ਵਿੱਚ ਕੋਈ ਖਾਸ ਖਬਰ ਸਾਹਮਣੇ ਨਹੀਂ ਆਈ, ਪਰ ਕਿਤੇ ਨਾ ਕਿਤੇ ਮੀਟਿੰਗਾਂ ਦਾ ਦੌਰ ਅਕਾਲੀ ਦਲ ਦੇ ਵਿੱਚ ਇਸ ਵਕਤ ਜਿਹੜਾ ਵਾ ਉਹ ਪੂਰੇ ਜੰਗੀ ਪੱਧਰ ਦੇ ਉੱਤੇ ਜਾਰੀ ਹੈ, ਕਿਉਂਕਿ ਕੱਲ ਜਿਹੜੀ ਬੜੀ ਅਹਿਮ ਤਰੀਕ ਰਹਿਣ ਵਾਲੀ ਆ ਦਸ ਜਨਵਰੀ। ਹੁਣ ਧਾਮੀ ਸਾਹਿਬ ਜਦੋਂ ਜਥੇਦਾਰ ਸਾਹਿਬ ਨੂੰ ਮਿਲਦੇ ਆ, ਉੱਥੇ ਕੀ ਗੱਲ ਹੁੰਦੀ ਹੈ, ਉਹ ਉਹਨਾਂ ਨਾਲ ਕੋਲ ਕੀ ਸੁਨੇਹਾ ਲੈ ਕੇ ਜਾਂਦੇ ਆ ਜਾਂ ਕੋਈ ਵਿਚਾਰ ਚਰਚਾ ਕਰਦੇ ਆ, ਕਿਉਂਕਿ ਧਾਮੀ ਸਾਹਿਬ ਹੁਣ ਇੱਕਦਮ ਚੁੱਪ ਕੀਤੇ ਹੋਏ ਆ, ਉਹ ਵੀ ਵਾਚ ਕਰ ਰਿਹਾ ਵੀ ਇਹ ਸਾਰਾ ਮਾਮਲਾ ਬਣ ਕੀ ਰਿਹਾ।
ਦੇਖੋ, ਇੱਕ ਗੱਲ ਅਸੀਂ ਜ਼ਰੂਰ ਮਹਿਸੂਸ ਕਰੀਏ, ਸ਼੍ਰੋਮਣੀ ਅਕਾਲੀ ਦਲ ਕੋਲੇ ਵੀ ਕਾਨੂੰਨੀ ਟੀਮ ਹੈ, ਉੱਤੇ ਮਾਹਰ ਵਕੀਲ ਨੇ।
ਹੂੰ
ਸ਼੍ਰੋਮਣੀ ਅਕਾਲੀ ਦਲ ਕੋਲੇ ਵੀ ਸਿੱਖ ਬੁੱਧੀਜੀਵੀ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਸਾਰੇ ਧਾਰਮਿਕ ਪੱਖੋਂ, ਸਿਆਸਤ ਪੱਖੋਂ ਬੁੱਧੀਜੀਵੀ ਨੇ। ਅਕਾਲੀ ਦਲ ਵੀ ਕੱਚੀ ਗੋਲੀਆਂ ਅਕਾਲੀ ਦਲ ਦੀ ਲੀਡਰਸ਼ਿਪ ਨਹੀਂ ਖੇਡੀ, ਉਹ ਪੂਰੀ ਤਿਆਰੀ ਨਾਲ ਵਰਕਿੰਗ ਕਮੇਟੀ ਦੇ ਵਿੱਚ ਜਾਣਗੇ ਤਾਂ ਕਿ ਜਿਹੜੇ ਵਰਕਿੰਗ ਕਮੇਟੀ ਦੇ ਫੈਸਲੇ ਨੇ ਉਹਨਾਂ ਦੇ ਵਿੱਚੋਂ ਇਹ ਸੁਨੇਹਾ ਜਾਵੇ ਕਿ ਵਰਕਿੰਗ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਰਕਰਾਰ ਰੱਖ ਕੇ ਫੈਸਲੇ ਕੀਤੇ ਨੇ।
ਇਹ ਬਿਲਕੁਲ ਜੀ।
ਉਹ ਇਹੀ ਭਾਵ ਦੇਣ ਦੀ ਕੋਸ਼ਿਸ਼ ਕਰਨਗੇ। ਮੈਂ ਹੁਕਮ ਅਦੂਲੀ ਦੀ ਗੱਲ ਸਿੱਧੇ ਤੌਰ ਤੇ ਹਜੇ ਇਸ ਕਰਕੇ ਨਹੀਂ ਕਰਦਾ, ਜਥੇਦਾਰ ਸਾਹਿਬ ਦਾ ਕੀ ਰਿਐਕਸ਼ਨ ਹੈ?
ਹੂੰ
ਦੇਖੋ, ਅਗਰ ਅਕਾਲੀ ਦਲ ਦੀ ਵਰਕਿੰਗ ਕਮੇਟੀ ਕੋਈ ਵੀ ਫੈਸਲਾ ਕਰਦੀ ਹੈ, ਵਿਧਾਨ ਵਿਧੀ ਵਿਧਾਨ ਦਾ, ਇਲੈਕਸ਼ਨ ਕਮਿਸ਼ਨ ਦਾ ਹਵਾਲਾ ਦੇ ਕੇ, ਅਗਰ ਜਥੇਦਾਰ ਸਾਹਿਬ ਹੀ ਉਹਨੂੰ ਪ੍ਰਵਾਨ ਕਰ ਲੈਂਦੇ ਨੇ, ਫਿਰ ਤੁਹਾਡੇ ਮੇਰੇ ਕਿੰਤੂ ਪਰੰਤੂ ਦਾ ਕੋਈ ਮੁੱਲ ਨਹੀਂ, ਕਿਉਂਕਿ ਸੰਸਥਾ ਅਗਰ ਪ੍ਰਵਾਨ ਕਰਦੀ ਹੈ ਜਿਸ ਸੰਸਥਾ ਨੇ ਹੁਕਮ ਦਿੱਤੇ ਨੇ, ਤੇ ਫਿਰ ਅਸੀਂ ਤੁਸੀਂ ਕੁਝ ਨਹੀਂ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਅਗਰ ਜਥੇਦਾਰ ਸਾਹਿਬ ਵਰਕਿੰਗ ਕਮੇਟੀ ਦੇ ਫੈਸਲਿਆਂ ਨੂੰ ਰੱਦ ਕਰਨਗੇ, ਫਿਰ ਅਕਾਲੀ ਦਲ ਦੇ ਲਈ ਸੰਕਟ ਹੈ, ਨਹੀਂ ਤਾਂ ਅਕਾਲੀ ਦਲ ਦੀ ਲੀਡਰਸ਼ਿਪ ਲਈ ਕੋਈ ਸੰਕਟ ਨਹੀਂ। ਹਾਂ, ਅਗਰ ਵਰਕਿੰਗ ਕਮੇਟੀ ਦੇ ਫੈਸਲਿਆਂ ਨੂੰ ਜਥੇਦਾਰ ਸਾਹਿਬ ਪ੍ਰਵਾਨ ਕਰ ਲੈਂਦੇ ਨੇ, ਫਿਰ ਸੁਧਾਰ ਲਹਿਰ ਦੇ ਲੀਡਰਾਂ ਦਾ ਕੀ ਰਿਐਕਸ਼ਨ ਹੋਏਗਾ?
ਹੂੰ ਬਿਲਕੁਲ, ਮੈਂ ਇਹੋ ਇਸੇ ਸਵਾਲ ਤੇ ਆਉਣ ਲੱਗਿਆ ਸੀਗਾ ਬਈ ਅਗਰ ਉਹ ਕਮੇਟੀ ਜਥੇਦਾਰ ਸਾਹਿਬ ਪ੍ਰਵਾਨ ਕਰ ਲੈਂਦੇ ਆ, ਸੁਧਾਰ ਲਹਿਰ ਦੇ ਜਿਹੜੇ ਆਗੂ ਆ, ਵੈਸੇ ਤੇ ਹੁਣ ਅਕਾਲੀ ਦਲ ਇਕੱਠਾ, ਅਗਰ ਉਹਨਾਂ ਦਾ ਕੋਈ ਨੁਮਾਇੰਦਾ ਉਸ ਕਮੇਟੀ 'ਚ ਨਹੀਂ ਪਾਇਆ ਜਾਂਦਾ ਤਾਂ ਫੇਰ ਸੁਧਾਰ ਲਹਿਰ ਕੀ ਕਰਨਗੇ? ਸੁਧਾਰ ਲਹਿਰ ਦੇ ਆਗੂ ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਫਿਰ ਮੋਹਰੀ ਬਣਾਉਣਗੇ, ਅੱਗੇ ਲਾਉਣਗੇ ਵੀ ਤੁਸੀਂ ਅਗਵਾਈ ਕਰੋ ਇਸ ਧੜੇ ਦੀ?
ਨਹੀਂ, ਇਹਦੇ ਵਿੱਚ ਇਹ ਹੈ, ਦੇਖੋ, ਮੈਂ ਜਿਵੇਂ ਥੋੜੀ ਜਿਹੀ ਤਕਨੀਕੀ ਤੌਰ ਤੇ ਦੇਖੀਏ, ਮੰਨ ਲਓ ਵਰਕਿੰਗ ਕਮੇਟੀ ਨੇ ਕੋਈ ਫੈਸਲਾ ਲਿਆ, ਕੀ ਉਹ ਸਾਰੇ ਜਥੇਦਾਰ ਸਾਹਿਬਾਨਾਂ ਨੂੰ ਪ੍ਰਵਾਨ ਹੋਏਗਾ?
ਠੀਕ ਹੈ ਜੀ।
ਪਹਿਲਾ ਸਵਾਲ।
ਹਾਂ, ਪਹਿਲਾ ਸਵਾਲ ਬਿਲਕੁਲ।
ਜੇ ਤਾਂ ਸਾਰਿਆਂ ਨੂੰ ਪ੍ਰਵਾਨ ਹੈ, ਗੱਲ ਖਤਮ।
ਹੂੰ
ਕੀ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਵਾਨ ਹੋਏਗਾ? ਇਹ ਵੀ ਸਵਾਲ ਮਹੱਤਵਪੂਰਨ ਹੈ।
ਉਹ ਉਹ ਇਹ ਸਵਾਲ
ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਪੰਜ ਸਿੰਘ ਸਾਹਿਬਾਨਾਂ ਦੇ ਵਿੱਚੋਂ ਨੇ, ਔਰ ਇੱਕ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਤਖਤ ਸ਼੍ਰੀ ਦਮਦਮਾ ਸਾਹਿਬ ਨੂੰ ਨੁਮਾਇੰਦਗੀ ਕਰਦੇ ਨੇ।
ਹੂੰ ਹੂੰ
ਹੁਣ ਗਿਆਨੀ ਹਰਪ੍ਰੀਤ ਸਿੰਘ ਗਿਆਨੀ ਹਰਪ੍ਰੀਤ ਸਿੰਘ ਨੇ ਪਹਿਲਾਂ ਜਿਹੜੀ ਗੱਲ ਕਹੀ ਸੀ ਉਹਨੂੰ ਅਸੀਂ ਸਮਝੀਏ।
ਬਿਲਕੁਲ ਠੀਕ ਗੱਲ।
ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਅਗਰ ਦੋ ਦਸੰਬਰ ਦੇ ਫੈਸਲੇ ਦੇ ਸਬੰਧ ਦੇ ਵਿੱਚ ਕੋਈ meeting ਹੁੰਦੀ ਹੈ, ਮੈਂ ਉਸ meeting ਦਾ ਹਿੱਸਾ ਨਹੀਂ ਬਣਾਂਗਾ।
ਬਹੁਤ ਅਹਿਮ ਗੱਲ ਹੈ dalla ਸਾਹਿਬ, ਸਵਾਲ ਹੀ ਇਹ ਹੈ ਕਿ ਅਗਰ ਦੋ ਦਸੰਬਰ ਦੇ ਫੈਸਲੇ ਦੇ ਵਿੱਚ ਕੋਈ ਤਬਦੀਲੀ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉਹਦੇ ਵਿੱਚ ਕੁਝ ਇਦਾਂ ਦੀਆਂ ਆਲਟਰੇਸ਼ਨਸ ਕਰਨੀਆਂ ਚਾਹੀਆਂ, ਮੈਂ ਉਹਦਾ ਹਿੱਸਾ ਨਹੀਂ ਬਣੂੰਗਾ।
ਹਾਂ,
ਸਵਾਲ ਹੀ ਇੱਥੇ ਹੈ
ਹੁਣ ਇਸ ਸਵਾਲ ਦਾ ਵੱਡਾ ਹੱਲ ਕੀ ਮਿਲ ਸਕਦਾ?
ਜੀ।
ਅਗਰ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਲ ਲੱਗਿਆ ਕਿ ਦੋ ਦਸੰਬਰ ਦੇ ਫੈਸਲੇ ਨੂੰ ਇਨ ਬਿਨ ਨਹੀਂ ਮੰਨਿਆ ਗਿਆ, ਜੋ ਅਕਾਲੀ ਦਲ ਦੀ ਲੀਡਰਸ਼ਿਪ ਨੇ ਫੈਸਲੇ ਕੀਤੇ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ, ਤੇ ਗਿਆਨੀ ਹਰਪ੍ਰੀਤ ਸਿੰਘ ਰੋਸ ਵਜੋਂ ਅਸਤੀਫਾ ਦੇ ਸਕਦੇ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਹੂੰ ਬਿਲਕੁਲ। ਹੂੰ
ਅਗਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੱਗਿਆ ਕਿ ਦੋ ਦਸੰਬਰ ਦੇ ਫੈਸਲੇ 'ਚ ਤਬਦੀਲੀ ਕਰ ਦਿੱਤੀ ਗਈ ਹੈ, ਉਹ ਉਹਨਾਂ ਨੂੰ ਮਨਜ਼ੂਰ ਨਹੀਂ ਹੈ, ਤੇ ਉਹ ਅਸਤੀਫਾ ਦੇ ਸਕਦੇ ਨੇ। ਔਰ ਅਗਰ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦਿੰਦੇ ਨੇ, ਜਿਵੇਂ ਮੈਂ ਪਹਿਲਾਂ ਕਿਹਾ ਕਿ ਦਸ ਦਸੰਬਰ ਦਾ ਦਿਨ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਯੁੱਗ ਪਲਟਾਊ ਦਿਨ ਹੋਏਗਾ।
ਹੂੰ
ਅਗਰ ਤਾਂ ਵਰਕਿੰਗ ਕਮੇਟੀ ਜਥੇਦਾਰ ਸਾਹਿਬਾਨਾਂ ਨੂੰ ਸੰਤੁਸ਼ਟ ਕਰ ਦਿੰਦੀ ਹੈ ਤਾਂ ਵੀ ਯੁੱਗ ਪਰਿਵਰਤਨ ਦਾ ਦਿਨ ਹੈ, ਸ਼੍ਰੋਮਣੀ ਅਕਾਲੀ ਦਲ ਮੁੜ ਪ੍ਰਵਾਨ ਹੋਏਗਾ ਕਿਉਂਕਿ ਜਥੇਦਾਰ ਸਾਹਿਬ ਸਹਿਮਤ ਹੋ ਗਏ।
ਹੂੰ ਹੂੰ
ਫਿਰ ਗੱਲ ਕੌਮ 'ਚ ਚਲੀ ਜਾਣੀ ਹੈ, ਪੰਥਕ ਹਲਕਿਆਂ 'ਚ ਚਲੀ ਜਾਣੀ ਹੈ, ਸੰਗਤਾਂ 'ਚ ਚਲੀ ਜਾਣੀ ਹੈ। ਅਗਰ ਗਿਆਨੀ ਹਰਪ੍ਰੀਤ ਸਿੰਘ ਨਾਰਾਜ਼ ਹੋ ਕੇ ਅਸਤੀਫਾ ਦੇ ਦਿੰਦੇ ਨੇ, ਅਗਰ ਗਿਆਨੀ ਹਰਪ੍ਰੀਤ ਸਿੰਘ ਨਾਰਾਜ਼ ਹੋ ਕੇ ਅਸਤੀਫਾ ਦੇ ਦਿੰਦੇ ਨੇ, ਤੇ ਫਿਰ ਸੁਧਾਰ ਲਹਿਰ ਦੇ ਜਿਹੜੇ ਲੀਡਰ ਨੇ ਉਹਨਾਂ ਸਾਰਿਆਂ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਹਾਂ ਦੇ ਵਿੱਚ ਹਾਂ ਮਿਲਾਉਣੀ ਹੈ, ਕਿਉਂਕਿ ਅਗਰ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦਿੰਦੇ ਨੇ ਇਹਦਾ ਮਤਲਬ ਹੈ ਸੁਧਾਰ ਲਹਿਰ ਨੂੰ ਵੀ ਉਹ ਜਿਹੜੇ ਫੈਸਲੇ ਨੇ ਪ੍ਰਵਾਨ ਨਹੀਂ ਹੋਣੇ।
dalla ਸਾਹਿਬ ਬਿਲਕੁਲ। ਹੂੰ
ਸੋ ਇਸ ਕਰਕੇ ਕੱਲ੍ਹ ਦਾ ਦਿਨ ਮਹੱਤਵਪੂਰਨ ਹੈ।
dalla ਸਾਹਿਬ ਜੀ, ਇੱਥੇ ਆਪਾਂ ਇੱਕ ਉਦਾਹਰਣ ਨੂੰ ਸਮਝੀਏ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਮਰਹੂਮ ਪ੍ਰਕਾਸ਼ ਸਿੰਘ badal ਹੋਣਾ ਨੂੰ ਫਕਰੇ ਕੌਮ ਦਿੱਤਾ ਗਿਆ ਤੇ ਜਦੋਂ ਦੋ ਦਸੰਬਰ ਨੂੰ ਇਹ ਫੈਸਲਾ ਸੁਣਾਇਆ ਗਿਆ ਵੀ ਉਸ ਨੂੰ ਰੱਦ ਕੀਤਾ ਜਾਂਦਾ, ਭਾਵ ਕਿ ਵਾਪਸ ਨਹੀਂ ਲਿਆ ਗਿਆ, ਕਿਉਂਕਿ ਆਦੇਸ਼ ਜਦੋਂ ਉਹਨਾਂ ਨੂੰ ਦਿੱਤਾ ਗਿਆ ਵੀ ਇਹਨਾਂ ਨੂੰ ਫਕਰੇ ਕੌਮ ਦੇ ਦਿੱਤਾ ਗਿਆ, ਵਾਪਸੀ ਦਾ ਜਿਹੜਾ ਪ੍ਰੋਵੀਜ਼ਨ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੈਨੂੰ ਉਸ ਉਦਾਹਰਣ ਤੋਂ ਲੱਗਦਾ ਵੀ ਨਹੀਂ ਹੈਗਾ। ਫਿਰ ਉਹਨਾਂ ਨੇ ਉਸ ਜਿਹੜਾ ਉਹਨਾਂ ਨੂੰ ਦਿੱਤਾ ਸੀਗਾ ਖਿਤਾਬ, ਉਸ ਨੂੰ ਰੱਦ ਕੀਤਾ। ਸੋ ਇਹ ਜਿਹੜੀ ਦੁਵਿਧਾ ਇਹ ਵੱਡੀ ਹੋ ਸਕਦੀ ਹੈ ਜੇ ਕਿਤੇ ਸੱਤ ਮੈਂਬਰੀ ਕਮੇਟੀ ਦੇ ਵਿੱਚ ਕਿਸੇ ਕਿਸਮ ਦੀ ਤਬਦੀਲੀ ਹੁੰਦੀ ਹੈ।
ਮੈਂ ਬਿਲਕੁਲ ਠੀਕ ਹੈ, ਪਰ ਉਹ ਅਧਿਕਾਰ ਖੇਤਰ ਸ਼੍ਰੀ ਅਕਾਲ ਤਖਤ ਸਾਹਿਬ ਦਾ। ਦੇਖੋ, ਹੁਕਮ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੈ, ਅਕਾਲੀ ਦਲ ਨੂੰ।
ਬਿਲਕੁਲ, ਹਾਂ, ਅਧਿਕਾਰ ਖੇਤਰ ਉਹਨਾਂ ਦਾ। ਨਹੀਂ, ਆਪਾਂ ਆਪਾਂ ਤੇ ਆਪਾਂ ਤੇ ਚਰਚਾ ਕਰ ਰਹੇ ਹਾਂ, ਇੱਕ ਉਦਾਹਰਨ ਦੇ ਤੌਰ ਤੇ ਕਿਹਾ, ਅਧਿਕਾਰ ਖੇਤਰ ਬਿਲਕੁਲ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹਨਾਂ ਦਾ ਇਹ ਜੁਰਿਸਡਿਕਸ਼ਨ।
ਦੇਖੋ ਦੇਖੋ ਅਸੀਂ ਇੱਕ ਗੱਲ ਨੂੰ ਹੋਰ ਦੇਖੀਏ, ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਪਹਿਲਾਂ ਅਸਤੀਫਾ ਦਿੱਤਾ ਤੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਸਟੈਂਡ ਲੈ ਲਿਆ ਸੀ।
ਜੀ ਬਿਲਕੁਲ ਬਿਲਕੁਲ।
ਉਹ ਕਹਿੰਦੇ ਵੀ ਅਗਰ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਇਆ ਤੇ ਉਹ ਨਾਲ ਖੜ ਗਏ ਸੀ ਗਿਆਨੀ ਹਰਪ੍ਰੀਤ ਸਿੰਘ।
ਹੂੰ ਬਿਲਕੁਲ।
ਹੁਣ ਅਗਰ ਕੱਲ ਦੀ meeting ਦੇ ਫੈਸਲੇ,
ਹੂੰ ਹੂੰ
ਹਜੇ ਅਸੀਂ ਗੱਲ ਕੀਤੀ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਵਾਨ ਨਹੀਂ ਹੁੰਦੇ ਤੇ ਉਹ ਅਸਤੀਫਾ ਦੇ ਸਕਦੇ। ਅਗਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਵੀ ਲੱਗਦਾ ਹੈ ਕਿ ਇਹ ਫੈਸਲੇ ਉਹਨਾਂ ਨੂੰ ਪ੍ਰਵਾਨ ਨਹੀਂ ਤੇ ਉਹ ਕੁਝ ਕਰਨ ਦੀ ਸਥਿਤੀ 'ਚ ਨਹੀਂ, ਉਹ ਵੀ ਆਪਣਾ ਅਹੁਦਾ ਛੱਡ ਸਕਦੇ ਨੇ।
ਬਿਲਕੁਲ। ਹੂੰ ਹੂੰ
ਦੇਖੋ, ਗਿਆਨੀ ਰਘਬੀਰ ਸਿੰਘ ਔਰ ਗਿਆਨੀ ਹਰਪ੍ਰੀਤ ਸਿੰਘ ਇਨ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਮਾਨਯੋਗ ਜਥੇਦਾਰ ਨੇ ਔਰ ਤਖਤ ਸਾਹਿਬਾਨਾਂ ਦੀ ਮਾਨ ਮਰਿਆਦਾ ਦੇ ਮੁਤਾਬਕ ਹੀ ਇਹਨਾਂ ਦਾ ਇਹਨਾਂ ਨੇ ਆਪਣਾ ਆਚਰਣ ਕਰਨਾ।
ਬਿਲਕੁਲ। ਹੂੰ
ਇਸ ਕਰਕੇ ਅਗਰ ਗਿਆਨੀ ਹਰਪ੍ਰੀਤ ਸਿੰਘ ਨੂੰ ਔਰ ਗਿਆਨੀ ਰਘਬੀਰ ਸਿੰਘ ਜਾਂ ਬਾਕੀ ਜਥੇਦਾਰ ਸਾਹਿਬਾਨਾਂ ਨੂੰ ਫੈਸਲੇ ਪ੍ਰਵਾਨ ਨਹੀਂ, ਉਹ ਵੀ ਵੱਡੇ ਫੈਸਲੇ ਕਰ ਸਕਦੇ ਨੇ।
ਹੂੰ
ਉਹਨਾਂ ਵੱਲ ਵੀ ਸਾਰੀ ਕੌਮ ਦੇਖ ਰਹੀ ਹੈ। ਇਸ ਕਰਕੇ ਕੱਲ ਦਾ ਦਿਨ ਹੈ ਜਿਹੜਾ ਉਹ ਐਡਾ ਆਸਾਨ ਨਹੀਂ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਵਰਕਿੰਗ ਕਮੇਟੀ ਵਿੱਚ ਵਿਚਾਲੇ ਦਾ ਰਾਹ ਕੱਢਣ ਦੀ ਕੋਸ਼ਿਸ਼ ਕਰੇਗੀ, ਜਾਂ ਤਾਂ ਵਰਕਿੰਗ ਕਮੇਟੀ ਜਿਹੜੀ ਭਰਤੀ ਕਮੇਟੀ ਬਣਾਏਗੀ ਉਹ ਜ਼ਿਆਦਾ ਮੈਂਬਰਾਂ ਦੀ ਬਣਾਏਗੀ ਤਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੱਤ ਮੈਂਬਰ ਵੀ ਵਿੱਚ ਸਮਾ ਜਾਣ ਔਰ ਪੰਜ ਸੱਤ ਅਗਰ ਉਹਨਾਂ ਨੇ ਆਪਣੇ ਜੋੜਨੇ ਨੇ ਉਹ ਵੀ ਜੋੜ ਲੈਣ।
ਹੂੰ
ਦੂਸਰਾ, ਜਿਹੜਾ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਅਸਤੀਫਾ, ਉਹ ਅਸਤੀਫਾ ਸਿੰਘ ਸਾਹਿਬਾਨਾਂ ਦੇ ਹੁਕਮਾਂ ਤੋਂ ਪਹਿਲਾਂ ਦੇ ਅਸਤੀਫੇ ਆਏ ਹੋਏ ਨੇ।
ਹੂੰ ਹੂੰ
ਅਸਤੀਫੇ ਸਿੰਘ ਸਾਹਿਬਾਨਾਂ ਦੇ ਹੁਕਮਾਂ ਤੋਂ ਪਹਿਲਾਂ ਦੇ ਨੇ, ਉਹ ਪਹਿਲਾਂ ਵੀ ਵਿਚਾਰੇ ਗਏ ਨੇ ਅਸਤੀਫੇ। ਔਰ ਉਦੋਂ ਵਰਕਿੰਗ ਕਮੇਟੀ ਨੇ ਕਿਹਾ ਸੀ ਕਿ ਅਸੀਂ ਹਜੇ ਸਲਾਹ ਲੈਣੀ ਹੈ ਵੱਖ-ਵੱਖ ਵਿੰਗਾਂ ਦੀ ਔਰ ਜਥੇਦਾਰਾਂ ਦੀ।
ਹੂੰ
ਜਿਹੜਾ ਅਸਤੀਫਿਆਂ ਤੇ ਫੈਸਲਾ ਹੋਣਾ ਹੈ, ਭਾਵੇਂ ਜਥੇਦਾਰ ਸਾਹਿਬਾਨਾਂ ਦੇ ਹੁਕਮ ਨੇ, ਪਰ ਅਗਰ ਵਰਕਿੰਗ ਕਮੇਟੀ ਉਹ ਅਸਤੀਫੇ ਮਨਜ਼ੂਰ ਕਰਦੀ ਹੈ ਤੇ ਉਹ ਅਸਤੀਫੇ ਮਨਜ਼ੂਰ ਕਰਨ ਦੀ ਪੁਰਾਣੀ ਪ੍ਰਕਿਰਿਆ ਦੀ ਕੜੀ ਦੇ ਵਿੱਚ ਹੀ ਉਹਨੂੰ ਦੇਖਿਆ ਜਾਏਗਾ ਅਕਾਲੀ ਦਲ ਵੱਲੋਂ, ਔਰ ਸੰਗਤ 'ਚ ਇਹ ਗੱਲ ਜਾਏਗੀ ਅਗਰ ਅਸਤੀਫੇ ਮਨਜ਼ੂਰ ਕਰ ਲਏ ਕਿ ਹੁਕਮ ਮੰਨ ਲਏ ਗਏ।
ਹੂੰ
ਦੇਖੋ, ਅਕਾਲੀ ਦਲ ਦੀ ਲੀਡਰਸ਼ਿਪ ਨੇ ਵੀ ਵਿੱਚ ਦਾ ਰਾਹ ਕੱਢਣਾ।
ਹੂੰ
ਜਥੇਦਾਰ ਸਾਹਿਬ ਨੇ ਕੀ ਕਿਹਾ ਕਿ ਅਸਤੀਫੇ, ਉਹਨਾਂ ਨੇ ਤਾਂ ਕਿਹਾ ਸੀ ਅਸਤੀਫੇ ਤਿੰਨ ਦਿਨਾਂ 'ਚ ਪ੍ਰਵਾਨ ਕਰੋ, ਚਲੋ ਉਹ ਗੱਲ ਨਹੀਂ ਹੋਈ।
ਜੀ।
ਅਸਤੀਫੇ ਅਗਰ ਹੁਣ ਵੀ ਪ੍ਰਵਾਨ ਹੁੰਦੇ ਨੇ, ਹਾਂ, ਅਗਰ ਅਸਤੀਫੇ ਰੱਦ ਕਰ, ਅਗਰ ਅਸਤੀਫੇ ਵਾਪਸ ਭੇਜ ਦਿੱਤੇ ਜਾਂਦੇ ਨੇ, ਪ੍ਰਵਾਨ ਨਹੀਂ ਕੀਤੇ ਜਾਂਦੇ, ਔਰ ਜਿਹੜੇ ਜਿਹੜੇ ਅਸਤੀਫੇ ਦੇਣ ਵਾਲੇ ਲੀਡਰ ਨੇ ਉਹਨਾਂ ਨੂੰ ਆਪਣੇ ਅਹੁਦਿਆਂ ਤੇ ਬਣੇ ਰਹਿਣ ਦੇ ਹੁਕਮ ਦੇ ਦਿੱਤੇ ਜਾਂਦੇ ਨੇ, ਫੇਰ ਵੀ ਇੱਕ ਨਵੀਂ ਤਰ੍ਹਾਂ ਦੀ ਬਹਿਸ, ਇੱਕ ਨਵੀਂ ਤਰ੍ਹਾਂ ਦੀ ਡਿਬੇਟ ਹੋਏਗੀ।
ਹੂੰ ਹੂੰ
ਉਂਝ ਜਿੰਨੀ ਦੇਰ ਭਰਤੀ ਪ੍ਰਕਿਰਿਆ ਚੱਲਣੀ ਹੈ, ਅਗਰ ਅਕਾਲੀ ਦਲ 'ਚ ਭਰਤੀ ਪ੍ਰਕਿਰਿਆ ਖੋਲੀ ਜਾਂਦੀ ਹੈ ਤੇ ਜਿਹੜੀ ਲੀਡਰਸ਼ਿਪ ਹੈ, ਲੀਡਰਸ਼ਿਪ ਆਪਣੇ ਅਹੁਦਿਆਂ ਤੇ ਬਰਕਰਾਰ ਰਹਿ ਸਕਦੀ ਹੈ, ਪਰ ਜਿਨ੍ਹਾਂ ਨੇ ਅਸਤੀਫੇ ਦਿੱਤੇ ਹੁਣ ਉਹਨਾਂ ਦੇ ਅਸਤੀਫੇ ਮਨਜ਼ੂਰ ਹੁੰਦੇ ਨੇ ਜਾਂ ਰੱਦ ਹੁੰਦੇ ਨੇ, ਇਹਦੇ ਉੱਪਰ ਵੀ ਇੱਕ ਨਵੀਂ ਤਰ੍ਹਾਂ ਦੀ ਡਿਸਕਸ਼ਨ ਕੱਲ ਸ਼ੁਰੂ ਹੋਣੀ ਹੈ।
ਹੂੰ
ਮੈਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਕਿਉਂਕਿ ਨਵੀਂ ਮੈਂਬਰਸ਼ਿਪ ਸ਼ੁਰੂ ਕਰਨੀ ਹੈ, ਮੈਨੂੰ ਲੱਗਦਾ ਹੈ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਔਰ ਬਾਕੀ ਅਸਤੀਫੇ ਕੱਲ ਮਨਜ਼ੂਰ ਕਰ ਸਕਦਾ ਹੈ, ਅਸਤੀਫੇ ਮਨਜ਼ੂਰ ਕਰ ਸਕਦਾ ਹੈ ਔਰ ਵਰਕਿੰਗ ਕਮੇਟੀ ਹੈ ਜਿਹੜੀ ਉਹ ਸੱਤ ਮੈਂਬਰੀ ਕਮੇਟੀ ਨੂੰ ਜਾਂ ਭਰਤੀ ਕਮੇਟੀ ਨੂੰ ਨਵੇਂ ਸਿਰੇ ਤੋਂ ਵੱਡਾ ਕਰ ਸਕਦੀ ਹੈ।
ਹੂੰ ਹੂੰ
ਉਹਦੇ ਜਿਹਨਾਂ ਸੱਤ ਮੈਂਬਰਾਂ ਦੇ ਵਿੱਚੋਂ ਕੁਝ ਮੈਂਬਰਾਂ ਦੀ ਸ਼ਮੂਲੀਅਤ ਜਾਂ ਸੱਤਾਂ ਮੈਂਬਰਾਂ ਦੀ ਸ਼ਮੂਲੀਅਤ ਵੀ ਕਰ ਸਕਦੀ।
ਬਿਲਕੁਲ dalla ਸਾਹਿਬ, ਇਦਾਂ ਹੀ ਲੱਗਦਾ ਵੀ ਕੁਝ ਮੈਂਬਰ ਜਿਹੜੇ ਆ ਸੁਖਬੀਰ ਧੜੇ ਵੱਲੋਂ ਐਡ ਕਰ ਲਏ ਜਾਣਗੇ, ਉਹਦੇ ਵਿੱਚ ਮਤਾ ਪਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜ ਦਿੱਤਾ ਜਾਏਗਾ ਵੀ ਤੁਸੀਂ ਇੰਨੇ ਮੈਂਬਰ ਦਿੱਤੇ ਸੀ, ਅਸੀਂ ਕੁਝ ਹੋਰ ਜੋੜੇ ਆ ਤੇ ਇਹ ਸਾਰਾ ਫੈਸਲਾ ਅਸੀਂ ਸਿਰ ਮੱਥੇ ਖਿੜੇ ਮੱਥੇ ਪ੍ਰਵਾਨ ਕਰਦੇ ਆ। ਹੋ ਸਕਦਾ ਵੀ ਇਹੋ ਕੁਝ ਕੱਲ ਦਸ ਜਨਵਰੀ ਵਾਲੇ ਦਿਨ ਹੋਵੇ ਜਦੋਂ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ meeting ਹੋਣੀ ਹੈ। dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਇਸ ਬੜੇ ਅਹਿਮ ਟੌਪਿਕ ਦੇ ਉੱਤੇ ਚਰਚਾ ਕੀਤੀ ਜਿਹਨੂੰ ਜਿਹੜੇ ਸਾਡੇ ਪੰਜਾਬੀ ਵੋਟਰਸ ਨੇ ਜਾਂ ਪੰਜਾਬੀ ਸਾਡੇ ਸਬਸਕ੍ਰਾਈਬਰਸ ਨੇ ਜਾਂ ਜਿਹੜੇ ਪੰਜਾਬ ਦੀ ਸਿਆਸਤ ਨੂੰ, ਪੰਥ ਦੀ ਸਿਆਸਤ ਨੂੰ ਸਮਝਦੇ ਨੇ, ਉਹਦੇ 'ਚ ਦਿਲਚਸਪੀ ਰੱਖਦੇ ਨੇ, ਉਹ ਜਾਣਨਾ ਵੀ ਚਾਹੁੰਦੇ ਸੀਗੇ। ਸੋ ਉਹਨਾਂ ਦਾ ਵੀ ਧੰਨਵਾਦ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਖਾਸ ਵਿਸ਼ੇ ਦੇ ਉੱਤੇ ਚਰਚਾ ਲਈ ਦਿੱਤਾ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਸ ਧਿਰ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਕੋਈ ਪੱਖ ਸਾਂਝਾ ਕਰਨਾ ਚਾਹਵੇ ਤੇ ਜ਼ਰੂਰ ਉਹਨਾਂ ਦਾ ਸਵਾਗਤ ਹੈ, ਅਸੀਂ ਉਹਨਾਂ ਦਾ ਪੱਖ ਵੀ ਇਨ ਬਿਨ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ ਸੰਦੀਪ।
ਸਤਿ ਸ਼੍ਰੀ ਅਕਾਲ।